ਇਸ ਲਈ ਦਿਲਜੀਤ ਨੇ ਹਰ ਸਾਲ ਇੱਕ ਐਲਬਮ ਰਿਲੀਜ਼ ਕੀਤੀ। ਬਟ ਦਿਲਜੀਤ ਨੂੰ ਅਸਲੀ ਪਹਿਚਾਣ ਮਿਲੀ ਉਹਨਾਂ ਦੀ ਥਰਡ ਐਲਬਮ ਸਮਾਈਲ ਤੋਂ। ਸਮਾਈਲ ਐਲਬਮ ਨੇ Diljit Dosanjh ਦੇ ਕਰੀਅਰ ਵਿੱਚ ਪਹਿਲੀ ਵਾਰ ਇੱਕ ਸਿਗਨੀਫੀਕੈਂਟ ਇੰਪੈਕਟ ਛੱਡਿਆ।
ਆਗੇ ਪੱਗਾਂ ਪੋਚਮੀਆਂ ਵਾਲੇ, ਉਹ ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ, ਹੋ ਕੀਮਾ ਕੋ।
ਇਹ ਐਲਬਮ 2005 ਵਿੱਚ ਰਿਲੀਜ਼ ਹੋਈ ਸੀ ਤੇ ਇਸ ਦੇ ਗਾਣੇ ਹਰ ਪੰਜਾਬੀ ਵਿਆਹਾਂ ਤੇ ਫੰਕਸ਼ਨਸ ਦਾ ਹਿੱਸਾ ਬਣ ਗਏ। ਗਾਣਿਆਂ ਦੀ ਸਿੰਪਲੀਸਿਟੀ, ਸੋਲਫੁਲ ਲਿਰਿਕਸ ਤੇ ਅਪਬੀਟ ਬੀਟਸ ਨੇ ਲੋਕਾਂ ਦੇ ਦਿਲਾਂ 'ਚ ਇੱਕ ਖਾਸ ਜਗ੍ਹਾ ਬਣਾਈ। ਇਹ ਐਲਬਮ ਨੇ ਦਿਲਜੀਤ ਨੂੰ ਸਿਰਫ ਇੱਕ ਪ੍ਰੋਮਿਸਿੰਗ ਸਿੰਗਰ ਹੀ ਨਹੀਂ ਬਣਾਇਆ, ਬਲਕਿ punjabi music ਦੇ ਕੰਟੈਂਪਰੇਰੀ ਸਟਾਈਲ ਵਿੱਚ ਇੱਕ ਨਵੀਂ ਵੇਵ ਸ਼ੁਰੂ ਕੀਤੀ। ਲੋਕਾਂ ਨੇ ਗਾਣੇ ਸਿਰਫ ਸੁਣਨ ਹੀ ਨਹੀਂ, ਪਰ ਨੱਚ ਕੇ ਸੈਲੀਬ੍ਰੇਟ ਕਰਨਾ ਸ਼ੁਰੂ ਕੀਤਾ। ਇਹ ਐਲਬਮ ਦਿਲਜੀਤ ਦੀ ਇਨੀਸ਼ੀਅਲ ਸਕਸੈਸ ਦਾ ਫਾਊਂਡੇਸ਼ਨ ਬਣੀ, ਜਿਸ ਤੋਂ ਬਾਅਦ ਲੋਕ ਦਿਲਜੀਤ ਨੂੰ ਸਿਰਫ ਇੱਕ ਆਵਾਜ਼ ਨਹੀਂ, ਬਲਕਿ ਪੰਜਾਬੀ ਕਲਚਰ ਦੀ ਰਿਪਰੈਜ਼ੈਂਟੇਸ਼ਨ ਵਿੱਚ ਦੇਖਣ ਲੱਗ ਗਏ।